ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਭੇਜ ਦੇਣਾ। ਆਨਲਾਈਨ ਪੇਮੈਂਟ ਪਾਉਣੀ ਹੈ ਤੇ ਆਪਣਾ ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਾਰੇ ਸੂਟ ਲਸ਼ ਲਸ਼ ਕਰਦੇ ਹੋਣਗੇ, ਕੋਈ ਇੱਕ ਵੀ ਸੂਟ ਘੱਟ ਨਹੀਂ ਹੋਊਗਾ ਕਿਸੇ ਤੋਂ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਲਓ ਜੀ, ਪਹਿਲਾ ਸੂਟ ਹੈ ਜਿਹੜਾ, ਇਹ ਕਾਂਜੀਵਰਮ ਦਾ ਸੂਟ ਹੈ। ਬਹੁਤ ਸੋਹਣਾ ਸੂਟ ਹੈ, ਵਿੱਚ ਸ਼ਿਮਰ ਦਾ ਟੱਚ ਕਾਫੀ ਹੈ। ਲਓ, ਬਹੁਤ ਜ਼ਿਆਦਾ ਲਾਈਕ ਕੀਤਾ ਗਿਆ ਪ੍ਰਿੰਟ ਹੈ, ਬਹੁਤ ਜ਼ਿਆਦਾ। ਆ ਲਓ, ਠੀਕ ਹੈ। ਕਈ ਭੈਣਾਂ ਕੋਲੇ ਚਲੇ ਗਏ ਨੇ ਇਹ ਸੂਟ ਔਰ ਕਿਸੇ ਦੇ ਹਜੇ ਗੋਟੇ ਕਿਨਾਰੀਆਂ ਵੀ ਲੱਗ ਰਹੇ ਨੇ। ਬਹੁਤ ਸੋਹਣੇ ਲੱਗਦੇ ਨੇ, ਵਿਆਹ ਸ਼ਾਦੀਆਂ ਵਾਲੇ ਸੂਟ ਹੈ ਜੀ ਇਹ।
ਵਿਆਹ ਸ਼ਾਦੀਆਂ ਵਾਲੇ।
ਤੇ ਆ ਲਓ ਜੀ, ਇਹ ਹੈਗੀ ਇਹਦੀ ਸਲਵਾਰ। ਸਲਵਾਰ ਦੇ ਵਿੱਚ ਵੀ ਹਲਕਾ ਹਲਕਾ ਤੁਹਾਨੂੰ ਸੈਲਫ ਪ੍ਰਿੰਟ ਦਿਖ ਰਿਹਾ ਹੋਣਾ, ਸ਼ੈਡੋ ਪ੍ਰਿੰਟ ਜਿਹਾ। ਬਹੁਤ ਹੀ ਪਿਆਰੀ ਲੱਗਦੀ ਹੈ। ਸੂਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਲਓ, ਜਿਹੜੀਆਂ ਭੈਣਾਂ ਥੋੜਾ ਵਰਕ ਵੁਰਕ ਘੱਟ ਪਸੰਦ ਕਰਦੀਆਂ ਨੇ, ਉਹਨਾਂ ਲਈ ਇਸ ਤਰ੍ਹਾਂ ਦੇ ਸੂਟ ਬਹੁਤ ਵਧੀਆ ਰਹਿੰਦੇ ਨੇ। ਇਹ 'ਚ ਸਲਵਾਰ ਦਾ ਫਰਕ ਹੈ ਥੋੜਾ ਜਿਹਾ, ਆ ਦੇਖ ਸਕਦੇ ਹੋ ਤੁਸੀਂ ਆਪ ਹੀ, ਥੋੜਾ ਜਿਹਾ ਬਲੂ ਦਾ ਟੱਚ ਜਾ ਰਿਹਾ ਵਿੱਚ। ਤੇ ਇਹ ਹੈਗਾ ਇਹਦਾ ਸ਼ਰਟ। ਇਹਦੇ ਵਿੱਚ ਨਾ ਥੋੜਾ ਜਿਹਾ ਗ੍ਰੀਨ ਦੀਆਂ ਪੱਤੀਆਂ ਜ਼ਿਆਦਾ ਨੇ, ਇਹਦੇ ਤੋਂ ਤੁਹਾਨੂੰ ਪਤਾ ਲੱਗੂਗਾ।
ਹੂੰ।
ਜਿਵੇਂ ਇਹਦੇ ਵਿੱਚ ਆ ਲਓ, ਇਹ ਚ ਗ੍ਰੀਨ ਦੀਆਂ ਪੱਤੀਆਂ ਘੱਟ ਸੀ, ਥੋੜਾ ਡਲ ਹੋ ਗਿਆ, ਤੇ ਇਹ ਚ ਗ੍ਰੀਨ ਦੀਆਂ ਪੱਤੀਆਂ ਥੋੜੀਆਂ ਜ਼ਿਆਦਾ ਨੇ। ਤੇ ਇਹਦੇ ਨਾਲ ਸਲਵਾਰ ਦਾ ਕਲਰ ਵੀ ਇਹ ਵਾਲਾ ਹੈਗਾ, ਬਲੂ ਦਾ ਟੱਚ ਜਿਹਾ ਇਹਦੇ ਚ ਜ਼ਿਆਦਾ। ਠੀਕ ਹੈ ਜੀ। ਬਾਕੀ ਪ੍ਰਿੰਟ ਤਾਂ ਸੇਮ ਹੀ ਹੈ ਜੀ, ਉੱਨੀ ਇੱਕੀ ਦਾ ਫਰਕ ਹੈ। ਇਹ ਚ ਬੜਾ ਸੋਚਣ ਵਾਲੀ ਕੋਈ ਗੱਲ ਹੈ ਨਹੀਂਗੀ। ਸਾਨੂੰ ਕੋਲੇ ਖੜਿਆਂ ਨੂੰ ਵੀ ਪਤਾ ਨਹੀਂ ਲੱਗਦਾ ਸੀਗਾ, ਬਹੁਤ ਬਰੀਕੀ ਨਾਲ ਦੇਖਿਆ ਅਸੀਂ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਸੂਟ ਆ ਜਿਹੜਾ ਉਹ ਸਲਵਾਰ ਕਰਕੇ ਥੋੜਾ ਡਿਫਰੈਂਟ ਲੱਗ ਰਿਹਾ। ਸਾਢੇ ਅਠਾਰਾਂ ਸੌ ਦਾ ਸੂਟ ਹੈ ਜੀ ਦੋਨਾਂ, ਕੋਈ ਵੀ ਸੂਟ ਲੈ ਲਓ ਇਹਦੇ ਵਿੱਚੋਂ। ਲਓ, ਅਗਲਾ ਸੂਟ ਦਿਖਾਉਣੀ ਹੈ ਮੈਂ ਤੁਹਾਨੂੰ। ਬਹੁਤ ਸਿਰਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ, ਥੋੜਾ ਨਹੀਂ, ਬਹੁਤ ਜ਼ਿਆਦਾ ਸਿਰਾ ਸੂਟ ਹੈ। ਲਓ, ਇੰਨਾ ਸੋਹਣਾ ਸੂਟ ਹੈ ਜੀ, ਦੇਖਦੇ ਹੀ ਰਹਿ ਜਾਓ ਬਸ ਤੁਸੀਂ। ਇਸ ਤਰ੍ਹਾਂ ਦਾ ਸੂਟ ਹੈ। ਸਹੀ ਆ ਰਿਹਾ? ਜਦੋਂ ਪਾਓਗੇ ਤਾਂ ਇੰਨਾ ਕੌਨਫੀਡੈਂਸ ਆਊਗਾ ਤੁਹਾਡੇ ਵਿੱਚ, ਤੁਹਾਨੂੰ ਐਂ ਲੱਗੂਗਾ ਕਿ ਮੇਰੇ ਵਰਗਾ ਸੂਟ ਕਿਸੇ ਨੇ ਨਹੀਂ ਪਾਇਆ। ਲਓ, ਕੌਨਫੀਡੈਂਸ ਆਉਣਾ ਬਹੁਤ ਜ਼ਰੂਰੀ ਹੁੰਦਾ ਜਦੋਂ ਤੁਸੀਂ ਪਾਰਟੀ ਵੀਅਰ ਸੂਟ ਪਾਉਣੇ ਹੋ ਨਾ, ਤੇ ਜੇ ਤੁਹਾਡੇ 'ਚ ਕੌਨਫੀਡੈਂਸ ਨਹੀਂ ਆਇਆ, it means ਉਹ ਸੂਟ ਤੁਹਾਨੂੰ ਵਧੀਆ ਨਹੀਂ ਲੱਗਿਆ।
ਆਹੋ।
ਜਦੋਂ ਆਹ ਸੂਟ ਪਾਓਗੇ ਤਾਂ ਇੰਨਾ ਕੁ ਕੌਨਫੀਡੈਂਸ ਆਊਗਾ, ਤੁਹਾਨੂੰ ਇਹ ਫੀਲ ਹੋਊਗਾ ਕਿ ਮੇਰੇ ਵਰਗਾ ਸੂਟ ਕਿਸੇ ਦੇ ਨਹੀਂ ਹੈਗਾ। ਠੀਕ ਹੈ ਜੀ। ਬੜਾ ਜ਼ਿਆਦਾ ਸੋਹਣਾ ਹੈ, ਬਰੋਕੇਟ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ, ਸਿਰਾ ਸੂਟ ਹੈ ਜੀ।
ਬਹੁਤ ਸੋਹਣਾ।
ਤੇ ਇਹਦੇ ਨਾਲ ਦਾ ਕਰਾਇਓ ਦੁਪੱਟਾ, ਨਾਲ ਲਾਵਾਂਗੇ ਗੋਟੇ ਕਿਨਾਰੀਆਂ, ਫਿਰ ਦੇਖਿਓ ਤੁਸੀਂ ਕਿੰਨਾ ਸੋਹਣਾ ਲੱਗਣ ਵਾਲਾ ਸੂਟ ਹੈ ਇਹ। ਬਹੁਤ ਪਿਆਰਾ ਸੂਟ ਹੈ, ਸਿਮਰ ਬ੍ਰਾਂਡ ਦਾ ਸੂਟ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਆ ਇੱਕੀ ਸੌ ਪਚਾਨਵੇਂ, ਫ੍ਰੀ ਸ਼ਿਪਿੰਗ। ਲਓ, ਅਗਲਾ ਦੇਖੋ, ਇਹ ਬਰਬਰੀ ਜਕਾਰਡ ਕੱਪੜਾ ਹੈਗਾ ਇਹ। ਲਓ, ਪੰਚਮ ਸਿਲਕ ਹੈ, ਪੰਚਮ ਸਿਲਕ, ਐਸਕੇ ਦੀ ਪੰਚਮ ਸਿਲਕ। ਸਿਲਕਾਂ ਸੁਲਕਾਂ ਵੀ ਬੜੀਆਂ ਆ ਗਈਆਂ ਜੀ ਹੁਣ। ਇਹਦੇ ਵਿੱਚ ਵੀ ਸ਼ਿਮਰ ਦਾ ਟੱਚ ਹੈ, ਪਰ ਸੂਟ ਹੈਗਾ ਜਿਹੜਾ ਸਟੱਫ ਹੈਗਾ ਇਹ ਪੰਚਮ ਸਿਲਕ ਹੈ। ਲਓ, ਬੜੇ ਸੋਹਣੇ ਸੋਹਣੇ ਜਿਹੇ ਕਲਰ ਨੇ ਇਹਦੇ ਵਿੱਚ, ਐਨ ਸਰਦਾਰੀ ਕਲਰ ਨੇ ਤੇ ਜਿਓਮੈਟਰੀਕਲ ਪ੍ਰਿੰਟ ਨੇ, ਫੁੱਲਾਂ ਤੋਂ ਹਟ ਕੇ। ਜਿਹੜੀਆਂ ਭੈਣਾਂ ਫੁੱਲਾਂ ਵਾਲੇ ਸੂਟ ਨਹੀਂ ਪਾਉਣਾ ਚਾਹੁੰਦੀਆਂ, ਉਹਨਾਂ ਲਈ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਮੈਂ ਤੁਹਾਨੂੰ ਨਾ ਥੋੜਾ ਜਿਹਾ ਨੇੜੇ ਕਰਕੇ ਇਹ ਦਿਖਾਉਂਦੀ ਹੈਗੀ ਆ ਕਿ ਸਟੱਫ ਕਿਸ ਤਰ੍ਹਾਂ ਦਾ ਹੈ। ਇਹ ਲਓ ਬੀਬੀ, ਨੇੜੇ ਕਰਕੇ ਦਿਖਾਈ। ਆ ਲਓ ਜੀ, ਇਦਾਂ ਦਾ ਸਟੱਫ ਹੈ ਇਹ ਪੰਚਮ ਸਿਲਕ, ਠੀਕ ਹੈ, ਕਾਫੀ ਜ਼ਿਆਦਾ ਸੋਹਣਾ ਹੈ। ਤੇ ਅੱਗੇ ਮੈਂ ਤੁਹਾਨੂੰ ਇਹਦੀ ਸਲਵਾਰ ਦਿਖਾਉਣੀ ਆ। ਲਓ ਜੀ, ਇਹ ਵਾਲੀ ਇਹਦੀ ਸਲਵਾਰ ਰਹੂਗੀ। ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟ ਹੁੰਦੇ ਨੇ ਜੀ ਇਹ, ਪਰ ਜਦੋਂ ਤੁਸੀਂ ਪਾਉਂਦੇ ਹੋ ਫਿਰ ਤੁਸੀਂ ਉਹੀ ਦਿਖਦੇ ਹੋ ਬਸ। ਇੱਕੀ ਸੌ ਪਚੱਤਰ ਦਾ ਸੂਟ ਹੈ। ਅਗਲਾ ਇਹਦੇ ਵਿੱਚ ਹੀ ਪ੍ਰਿੰਟ ਹੈਗਾ ਇਹ ਵਾਲਾ ਮਸਟਰਡ ਕਲਰ, ਬੜਾ ਸੋਹਣਾ ਲੱਗਦਾ ਜੀ ਸੂਟ ਇਹ ਵੀ। ਪ੍ਰਿੰਟ ਉਹੀ ਹੈ, ਬਸ ਕਲਰ ਦਾ ਸਹੀ ਕਲਰ ਆ ਰਿਹਾ। ਹਾਂ, ਕਲਰ ਤੁਹਾਨੂੰ ਬਿਲਕੁਲ ਸਹੀ ਦਿਖ ਰਹੇ ਨੇ। ਪ੍ਰਿੰਟ ਉਹੀ ਰਹੂਗਾ, ਜਿਓਮੈਟਰੀਕਲ ਪ੍ਰਿੰਟ, ਕਲਰ ਦਾ ਫਰਕ ਪੈ ਗਿਆ। ਠੀਕ ਹੈ ਜੀ, ਕਾਫੀ ਵਧੀਆ ਕਲਰ ਨੇ। ਐਸਕੇ ਦੀ ਪੰਚਮ ਸਿਲਕ ਦੇ ਸੂਟ ਨੇ ਬਕਾਇਦਾ ਤੁਹਾਨੂੰ ਇੱਥੇ ਪਿਓਰ ਵਿਸਕੋਸ ਦੇ, hundred percent pure viscose S K Pancham silk. ਠੀਕ ਹੈ ਜੀ, ਸਟੱਫ ਬਿਲਕੁਲ ਮਾੜਾ ਨਹੀਂ ਆਊਗਾ, ਸਟੱਫ ਤੁਹਾਡੇ ਕੋਲੇ ਐਨ ਏ ਕਲਾਸ ਆਊਗਾ।
ਇੱਥੇ ਸਹੀ ਹੈ।
ਲਓ ਜੀ, ਜਿੱਥੇ ਤੁਹਾਨੂੰ ਦੱਸਿਆ ਬੀਬੀ ਨੇ ਉੱਥੇ ਕਲਰ ਨੋਟ ਕਰ ਲਓ, ਉਹ ਵਾਲਾ ਕਲਰ ਤੁਹਾਡੇ ਕੋਲੇ ਪਹੁੰਚੂਗਾ।
ਇੱਥੇ ਸਹੀ।
ਲਓ ਜੀ, ਇਹ ਆਊਗਾ, ਇਹ ਸੂਟ ਹੈਗਾ ਇੱਕੀ ਸੌ ਪਚੱਤਰ ਦਾ। ਲਓ ਜੀ, ਅਗਲਾ ਦੇਖੋ, ਇਹ ਵਾਲਾ ਕਲਰ ਹੈ। ਕਲਰ ਬਹੁਤ ਸੋਹਣੇ ਨੇ ਜੀ ਸਾਰੇ, ਇੱਕ ਤੋਂ ਇੱਕ ਨੇ ਕਲਰ। ਇਹ ਹਲਕਾ ਜਿਹਾ ਸਰਦਾਰੀ ਜਿਹਾ ਗ੍ਰੀਨ ਕਲਰ ਹੈ ਤੇ ਇਹ ਹੈਗਾ ਇਹਦਾ ਸ਼ਰਟ ਦਾ ਪ੍ਰਿੰਟ।
ਹੂੰ, ਬਹੁਤ ਸੋਹਣਾ। ਹੂੰ।
ਲਓ, ਤੁਹਾਨੂੰ ਖੋਲ ਕੇ ਪੂਰਾ ਦਿਖਾਉਂਗੀ ਨਾ, ਫਿਰ ਵਧੀਆ ਆਈਡੀਆ ਆਉਂਦਾ। ਇਹ ਵਾਲਾ ਆਊਗਾ ਸ਼ਰਟ, ਬਹੁਤ ਸੋਹਣਾ ਲੱਗਣ ਵਾਲਾ ਸੂਟ ਹੈ। ਤੇ ਇਹ ਹੈਗੀ ਹੈ ਜੀ ਸਲਵਾਰ ਪੰਚਮ ਸਿਲਕ ਦੀ ਦਾ ਸਟੱਫ ਹੈਗਾ। ਠੀਕ ਹੈ ਜੀ, ਇੱਕੀ ਸੌ ਪਚੱਤਰ ਦੇ ਵਿੱਚ। ਲਓ, ਬੜੇ ਪਿਆਰੇ ਲੱਗਣ ਵਾਲੇ ਸੂਟ ਨੇ ਜੀ ਇਹ, ਡਿਫਰੈਂਟ ਸਟਾਈਲ ਦੇ ਸੂਟ ਨੇ ਇਹ, ਕਢਾਈਆਂ ਕਢੂਈਆਂ ਤੋਂ ਬਿਲਕੁਲ ਹਟ ਕੇ ਨੇ। ਲਓ, ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ, ਬੜਾ ਲਾਈਕ ਕੀਤਾ ਜਾਣ ਵਾਲਾ ਕਲਰ ਹੈ। ਕਲਰ ਸਾਰੇ ਬੜੇ ਸੋਹਣੇ, ਅੱਖਾਂ ਨੂੰ ਬੜੇ ਸੂਦਿੰਗ ਜਿਹੇ ਕਲਰ ਹੈਗੇ ਨੇ।
ਹੂੰ, ਬਹੁਤ ਸੋਹਣਾ।
ਲਓ, ਬੜਾ ਸੋਹਣਾ ਕਲਰ ਹੈ, ਲਾਈਨਿੰਗ ਲਾ ਕੇ ਬਣਨਗੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨੇ ਨੇ। ਠੀਕ ਹੈ ਜੀ, ਬਹੁਤ ਖੂਬਸੂਰਤ ਸੂਟ ਨੇ। ਲਓ, ਕਲਰ ਇੱਕ ਤੋਂ ਇੱਕ ਨੇ ਸਾਰੇ।
ਲਓ, ਠੀਕ ਹੈ ਜੀ, ਇੱਕੀ ਸੌ ਪਚੱਤਰ ਵਿੱਚ। ਲਓ ਜੀ, ਅਗਲਾ ਦੇਖੋ, ਇਹ ਵਾਲਾ ਸੂਟ ਦੇਖੋ। ਇਹ ਹੁਣ ਅਲੱਗ ਵੈਰਾਈਟੀ ਆ ਗਈ ਜੀ ਉਹਦੇ ਨਾਲੋਂ। ਉਹ ਪੰਚਮ ਸਿਲਕ ਦੇ ਸੂਟ ਸੀਗੇ, ਇਹ ਵਾਲੇ ਮੈਂ ਤੁਹਾਨੂੰ ਦੱਸ ਦਿੰਨੀ ਆ। ਸਿਮਰ ਬ੍ਰਾਂਡ ਦਾ ਸੂਟ ਹੈ ਤੇ ਲਾ ਕ੍ਰਿਸਟਲ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਨੇ ਨਾ, ਅਮ ਕੀ ਕਹਿੰਦੇ ਨੇ ਉਹਨੂੰ, ਕਾਂਜੀਵਰਮ ਦੇ, ਉਸ ਟਾਈਪ ਦਾ ਸਟੱਫ ਆ ਗਿਆ ਇਹ। ਸੌਫਟ ਬਹੁਤ ਹੈ, ਪੂਰਾ ਸੌਫਟ ਹੈ, ਬਹੁਤ ਸੋਹਣਾ ਪ੍ਰਿੰਟ, ਬੜਾ ਸੋਹਣਾ ਹੈ, ਬੜਾ ਜ਼ਿਆਦਾ ਪਿਆਰਾ ਪ੍ਰਿੰਟ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਸੇਮ ਸਟੱਫ ਦੇ ਵਿੱਚ ਸਲਵਾਰ ਆਊਗੀ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ, ਸ਼ੈਡੋ ਪ੍ਰਿੰਟ ਦੀ, ਲਾ ਕ੍ਰਿਸਟਲ ਦੀ, ਸਿਮਰ ਬ੍ਰਾਂਡ ਦੀ ਦਾ ਸੂਟ ਆਊਗਾ। ਠੀਕ ਹੈ ਜੀ, ਬ੍ਰਾਂਡਡ ਸੂਟ ਨੇ ਜੀ, ਕੋਈ ਬਿਨਾਂ ਬ੍ਰਾਂਡ ਤੋਂ ਸੂਟ ਨਹੀਂ ਹੈਗਾ। ਬੇਫਿਕਰ ਹੋ ਕੇ ਚੱਕਣ ਵਾਲੇ ਸੂਟ ਨੇ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੇ ਇਹ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਸਾਢੇ ਅਠਾਰਾਂ ਸੌ ਰਹੂਗਾ। ਠੀਕ ਹੈ ਜੀ, ਬੜਾ ਸੋਹਣਾ ਸੂਟ ਹੈ ਜੀ, ਬੜਾ ਜ਼ਿਆਦਾ।
ਚਮਕਾ ਮਾਰਦਾ ਇਹ ਵੀ।
ਇਹਨੂੰ ਕੋਈ ਵੀ ਏਜ ਗਰੁੱਪ ਦਾ ਦੀ ਲੇਡੀ ਹੈਗੀ ਹੈ ਜਿਹੜੀ ਉਹ ਪਾ ਸਕਦੀ ਹੈਗੀ। ਇਸ ਤਰ੍ਹਾਂ ਦੇ ਕਲਰ ਨੇ। ਅਗਲਾ ਦੇਖੋ, ਇਹਦੇ ਵਿੱਚ ਹੀ ਹੈ, ਇਹ ਦੋ ਪੀਸ ਇਹਦੇ ਵਿੱਚ ਹੈਗੇ ਨੇ, ਜਿਹੜੇ ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੋ ਦਿਖਾਏ ਸੀ, ਉਹਨਾਂ ਦੇ ਵਿੱਚੋਂ ਹੀ ਨੇ ਜੀ ਇਹ। ਅਨੀਅਨ ਸ਼ੇਡ, ਇਹ ਉਹ ਵਾਲੇ ਸ਼ੇਡ ਨੇ ਜਿਹੜੇ ਬਹੁਤ ਜ਼ਿਆਦਾ ਹਰ ਲੇਡੀ ਨੂੰ ਲੱਗਦਾ ਕਿ ਆਹ ਸੂਟ ਹੈ, ਸੂਟ ਹੈ ਜਿਹੜਾ ਇਹ ਬਹੁਤ ਸੋਹਣਾ ਹੈ, ਹਨਾ, ਉਹ ਵਾਲੇ ਸੂਟ ਨੇ। ਲਓ, ਕਲਰ ਸਹੀ ਆ ਰਹੇ ਹੋਣੇ ਨੇ, ਬਹੁਤ ਸੋਹਣੇ ਸੂਟ ਹੈ। ਲਓ, ਠੀਕ ਹੈ ਜੀ, ਸਾਢੇ ਅਠਾਰਾਂ ਸੌ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ। ਲਓ ਜੀ, ਰੇਂਜ ਵਾਈਜ਼ ਵੀ ਬਹੁਤ ਘੱਟ ਰੇਂਜ ਦੇ ਨੇ ਔਰ ਸੋਹਣੇ ਵੀ ਬਹੁਤ ਨੇ। ਇਹ ਸੀ ਜੀ ਆਪਣੀ ਅੱਜ ਦੀ ਕਲੈਕਸ਼ਨ, ਸਿਰਾ ਕਲੈਕਸ਼ਨ, ਜਿਹਨੂੰ ਕਹਿੰਦੇ ਨੇ ਨਾ ਬੰਬ ਸੂਟ ਨੇ ਜਮਾ, ਉਹ ਵਾਲੇ ਸੂਟ ਨੇ ਵੀ ਇਸ ਤੋਂ ਉੱਪਰ ਨਹੀਂ ਹੈਗਾ ਕੁਛ। ਤੇ ਲੱਗਦਾ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।